ਮੌਸਮ ਬਹੁਤ ਸੋਹਣਾ, ਦਿਨ ਵਧੀਆ ਲੱਗਦੇ ਨੇ, ਨਾ ਠੰਡ ਹੁੰਦੀ ਆ, ਨਾ ਗਰਮੀ ਹੁੰਦੀ ਆ। ਤੇ ਇਹੋ ਜਿਹੇ ਦਿਨ ਤਾਂ ਕੈਨੇਡਾ ਦੇ ਕਾਮੇ ਭਾਲਦੇ ਆ ਕਿ ਐਦਾਂ ਦਾ ਦਿਨ ਹੋਵੇ ਤੇ ਫਿਰ ਕੰਮ ਕਰਨ ਦਾ ਸਵਾਦ ਹੀ ਵੱਖਰਾ ਹੁੰਦਾ। ਆਹ ਵੀ ਬਿਲਡਿੰਗ ਅਸੀਂ ਲਾ ਤੀ ਸਿਰੇ, ਸਾਡੇ ਨਾਲ ਦਿਆਂ ਨੇ ਚੱਕ ਤੀ ਇਹ ਵੀ। ਤੇ ਕਾਫੀ ਦਿਨ ਹੋ ਗਏ ਵੀਡੀਓ ਨਹੀਂ ਪਾਈ, ਅੱਜ ਲੱਗਾ ਪਾਉਣ। ਤੇ ਹੋਰ ਸਭ ਠੀਕ ਠਾਕ ਹੋ? ਹੋਰ ਸੁਣਾਓ, ਕੀ ਹਾਲ ਚਾਲ ਆ? ਮੈਂ ਬਿਜ਼ੀ ਸੀਗਾ, ਤਾਂ ਕਰਕੇ ਵੀਡੀਓ ਪਾ ਨਹੀਂ ਹੋਈ, ਕਿਉਂਕਿ ਕੈਨੇਡਾ ਦੇ ਵਿੱਚ ਬੰਦਾ ਰਹਿੰਦਾ ਹੀ ਜ਼ਿਆਦਾਤਰ ਬਿਜ਼ੀ ਓ ਆ। ਵਿਹਲੇ ਵੂਹਲੇ ਤਾਂ ਪਹਿਲਾਂ ਹੀ ਹੁੰਦੇ ਸੀ ਜਦੋਂ ਇੰਡੀਆ ਹੁੰਦੇ ਸੀ, ਹੁਣ ਤਾਂ ਕਿੱਥੇ, ਹੁਣ ਤਾਂ ਬਸ ਚੱਲ ਸੋ ਚੱਲ ਹੀ ਹੁੰਦਾ ਰੋਜ਼। ਟ੍ਰੈਫਿਕ ਇੱਥੇ ਪੂਰੀ ਹੁੰਦੀ ਆ, ਦੇਖ ਲਓ ਜਿੱਧਰ ਪਾਸੇ ਦੇਖੋ ਗੱਡੀਆਂ ਹੀ ਗੱਡੀਆਂ, ਗੱਡੀਆਂ ਹੀ ਗੱਡੀਆਂ। ਤੇ ਆਜੋ ਤੁਹਾਨੂੰ ਮਿਲਾਉਣੇ ਆ ਬੰਦਿਆਂ ਨੂੰ।
ਮੈਂ ਲਾਈ ਸੀ ਹੁਣ।
ਹੋਰ ਡਾਕਟਰ ਸਾਹਿਬ, ਕੀ ਹਾਲ ਹੈ? ਵਧੀਆ।
ਮਾਮਾ, ਇੱਥੋਂ ਮੈਂ ਝਾੜੂ ਪਾ ਤਾ, ਗੰਦ ਪਾ ਤਾ।
ਨਾ, ਉਹ ਪੇਟੀ ਜਿਹੀ ਚੱਕ ਕੇ ਸੁੱਟ ਦੇਣਾ।
ਹੁਣ ਸਾਡਾ ਲਗਭਗ ਹੋਇਆ ਛੁੱਟੀ ਦਾ ਟਾਈਮ ਤੇ ਸਫਾਈ ਫਿਰ ਕਰੀਦੀ ਆ। ਫਿਰ ਛੁੱਟੀ ਤੋਂ ਘੰਟਾ ਅੱਧਾ, 15-20 ਮਿੰਟ, ਅੱਧਾ ਘੰਟਾ ਪਹਿਲਾਂ ਫਿਰ ਸਾਡਾ ਸਫਾਈ ਅਭਿਆਨ ਸ਼ੁਰੂ ਹੋ ਜਾਂਦਾ। ਫਿਰ ਅਸੀਂ ਗਾਰਬੇਜ ਚੱਕਣਾ ਹੁੰਦਾ। ਹੋਰ ਕਰਨੈਲ ਸਾਹਿਬ, ਕੀ ਹਾਲ ਆ?
ਵਧੀਆ, ਵਧੀਆ, ਬਿਲਕੁਲ ਠੀਕ।
ਸੈੱਟ ਆ ਕੰਮ?
ਥੱਲੇ ਸਾਡੀਆਂ ਗੱਡੀਆਂ ਖੜ੍ਹੀਆਂ। ਬਣਾ ਦੀਆਂ ਕੰਧਾਂ।
ਕਰੂੰ ਲੈ ਖਾਣਾ ਪਹਿਲਾਂ ਲਾ ਪਲੇਟ।
ਹੋ ਗਿਆ ਕੰਮ। ਦੇ ਦੇਣਾ ਭੈਣ ਦੀ। ਵਾਂਗੂ ਚਲਾਉਣਾ ਇਹਨੂੰ। ਇੱਧਰ ਸਾਡਾ ਲੈਂਟਰ ਪੈ ਗਿਆ ਤੇ ਉੱਤੇ ਕੰਧਾਂ ਵੀ ਹੋ ਗਈਆਂ। ਇੱਧਰ ਲੈਂਟਰ ਪੈ ਕੇ ਉੱਤੇ ਕੰਧਾਂ ਹੋ ਗਈਆਂ ਤੇ ਇੱਧਰ ਅਜੇ ਲੈਂਟਰ ਪੈ ਰਿਹਾ।
ਖੜਨਾ ਨਹੀਂ ਚਾਹੀਦਾ।
ਇੱਧਰਲੇ ਪਾਸੇ ਆ ਦੇਖੋ, ਅਜੇ ਫੱਟੇ ਹੀ ਪੈ ਰਹੇ ਆ ਤੇ ਇਹਨਾਂ ਤੇ ਚੜ੍ਹ ਸਕਦੇ ਆ। ਤੇ ਆ ਦੇਖੋ, ਆ ਥੱਲੇ ਉਦਾਂ ਹੀ ਆ, ਇਹਨਾਂ ਤੇ ਅਜੇ ਲੈਂਟਰ ਪੈਣਾ, ਫੱਟੇ ਪੈਣੇ, ਪਲਾਈਆਂ ਪੈਣੀਆਂ।
ਤੇਰਾਂ ਨੇ ਟਰੱਕ ਬਹੁਤ ਸਾਰੇ ਲਿਆ।
ਇੱਥੇ ਨਹੀਂ ਤਾਂ ਕੰਧਾਂ ਬਣਨੀਆਂ ਹਨਾ, ਇੱਥੇ ਨਹੀਂ ਤਾਂ ਕੰਧਾਂ ਬਣਨੀਆਂ, ਇੱਧਰ ਤੇ ਨਹੀਂ ਤਾਂ ਕੰਧਾਂ ਬਣਨੀਆਂ,
ਨਾ ਇਹ
ਇੱਥੇ ਖਾਲੀ ਖੁੱਲਾ ਹੈ।
ਉਹ ਤੋਂ ਬੀਮ ਆ ਗਿਆ, ਬੀਮ ਤੋਂ ਰਹਿ ਜਾਣਾ।
ਉਧਰਲੀ ਬਿਲਡਿੰਗ ਆ ਜਿਹੜੀ, ਉਹਦੀ ਇੱਕ ਫਲੋਰ ਉੱਤੇ ਬਣਨੀ ਆ, ਇਹਦੀ ਨਹੀਂ ਬਣਨੀ, ਇਹ ਇੱਥੇ ਹੀ ਖਤਮ ਹੋ ਜਾਣੀ ਆ, ਇੱਥੇ ਥੱਲੇ ਹੀ। ਇਹ ਜੋ ਤਿਆਰ ਹੋ ਗਈ ਪੂਰੀ ਲਗਜ਼ਰੀ ਬਿਲਡਿੰਗ ਬਣ ਜਾਣੀ ਇਹ। ਹੁਣ ਇਦਾਂ ਜਿਹੀ ਲੱਗਦੀ ਹੈ, ਫੇਰ ਤਾਂ ਪੂਰੀ ਅੱਤ ਬਣ ਜਾਣੀ ਇਹ ਜਦੋਂ ਤਿਆਰ ਹੋ ਗਈ।
ਕੈਨੇਡਾ ਦੇ ਵਿੱਚ ਹੁਣ ਜਿਵੇਂ ਗਰਮੀਆਂ ਨੇ, ਮਤਲਬ ਗਰਮੀਆਂ ਆ ਰਹੀਆਂ, ਤਾਂ ਅਜੇ ਤਾਈਂ ਚਿੱਟਾ ਦਿਨ ਆ। ਜੇ ਸਿਆਲ ਹੁੰਦੇ ਹੁਣ ਨੂੰ ਲਾਈਟਾਂ ਲੱਗ ਜਾਣੀਆਂ ਸੀ। ਸਿਆਲ 'ਚ ਤਾਂ 4:30, 4:45 ਲਾਈਟਾਂ ਲੱਗ ਜਾਂਦੀਆਂ। ਗਰਮੀਆਂ 'ਚ ਇੱਥੇ, ਗਰਮੀਆਂ 'ਚ ਐਂ ਹੁੰਦਾ ਰਾਤ ਨੂੰ 10-10 ਵਜੇ ਜਾ ਕੇ ਜਾਣੀ ਸੂਰਜ ਛਿਪਦਾ। 10 ਵਜੇ ਵੀ ਜਾਣੀ ਐਂ ਹੁੰਦਾ ਵੀ ਲਾਈਟਾਂ ਦੀ ਲੋੜ ਨਹੀਂ ਹੁੰਦੀ। ਗਰਮੀਆਂ ਦੇ ਵਿੱਚ ਇਹੋ ਜਿਹਾ ਹਿਸਾਬ ਆ। 10 ਤੋਂ ਵੀ ਉੱਤੇ ਕਈ ਵਾਰੀ ਜਾ ਕੇ ਫਿਰ ਜਾ ਕੇ ਹਨੇਰਾ ਜਿਹਾ ਹੋਣ ਲੱਗਦਾ ਅੱਗੇ ਜੂਨ ਜੁਲਾਈ ਦੇ ਮਹੀਨੇ 'ਚ। ਇੱਧਰ ਬਹੁਤ ਸੋਹਣਾ ਵਿਊ ਸਾਰੇ। ਆਹ ਨੇੜੇ ਦਰਿਆ ਵਗਦਾ ਫਰੇਜ਼ਰ ਰਿਵਰ। ਆਹ ਦੇਖੋ, ਬਹੁਤ ਸੋਹਣਾ ਵਿਊ ਆ ਇਹ। ਇੱਥੇ ਹੁਣ ਕੰਮ ਸਾਡਾ ਥੋੜ੍ਹੇ ਦਿਨਾਂ ਦਾ ਹੀ ਆ, ਬਿਲਡਿੰਗ ਲੱਗ ਗਈ ਫਿਰ। ਇੱਥੋਂ ਹੁਣ ਜਾਵਾਂਗੇ ਕਿਤੇ ਨਵੀਂ ਜਗ੍ਹਾ, ਨਵੀਂ ਜਗ੍ਹਾ ਜਾ ਕੇ ਬਿਲਡਿੰਗ ਸ਼ੁਰੂ ਕਰਾਂਗੇ। ਫਿਰ ਤੁਹਾਨੂੰ ਉੱਥੋਂ ਦੀਆਂ ਵੀਡੀਓ ਦਿਖਾਇਆ ਕਰਾਂਗੇ। ਤੁਸੀਂ ਵੀਡੀਓ ਦੇਖਿਆ ਕਰੋ ਮੇਰੇ ਭਰਾ ਸਾਰੇ, ਸਬਸਕ੍ਰਾਈਬ ਵੀ ਕਰਿਆ ਕਰੋ ਆਪਣਾ ਚੈਨਲ, ਲਾਈਕ ਸ਼ੇਅਰ ਸਭ ਕੁਝ ਕਰ ਦਿਆ ਕਰੋ। ਹੈਂ, ਤੇ ਚਲੋ ਠੀਕ ਆ ਫਿਰ, ਇੰਨੀ ਕੁ ਬਣਾਈ ਅੱਜ ਵੀਡੀਓ। ਮੌਸਮ ਬੜਾ ਸੋਹਣਾ ਸੀ, ਵਿਊ ਆਲੇ ਦੁਆਲੇ ਬਹੁਤ ਸੋਹਣਾ ਸੀ, ਮੈਂ ਕਿਹਾ ਵੀਡੀਓ ਬਣਾ ਲੈਂਦੇ ਆ। ਤੇ ਤੁਸੀਂ ਪਲੀਜ਼ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਤੇ ਫਿਰ ਮੈਂ ਹੋਰ ਵੀਡੀਓ ਬਣਾ ਬਣਾ ਪਾਉਂਗਾ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ, ਮਿਲਦੇ ਹਾਂ ਅਗਲੀ ਕਿਸੇ ਵੀਡੀਓ 'ਚ।